ਸਬਸਕ੍ਰਾਈਬ ਕਰੋ radio masti bathinda ਦੇ ਅਫੀਸ਼ੀਅਲ YouTube channel ਨੂੰ ਤੇ ਬੈਲ ਆਈਕਨ ਤੇ ਪ੍ਰੈਸ ਜ਼ਰੂਰ ਕਰਿਓ ਤਾਂ ਜੋ ਹਰ ਇੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਚੀਨਾ ਸਾਹਿਬ, ਤੁਸੀਂ ਜਿਹਦਾ ਗੀਤਕਾਰੀ ਦਾ ਉਹ ਦੌਰ ਵੀ ਦੇਖਿਆ ਜਦੋਂ ਸਦੀਕ ਸਾਹਿਬ, ਹਨਾ ਜੀ, ਸੁਖਚਿੰਦਰ ਸ਼ਿੰਦਾ ਸ਼ਿੰਦਾ ਸਾਹਿਬ ਤੇ ਚਮਕੀਲਾ ਸਾਹਿਬ ਦਾ ਦੌਰ ਆਇਆ ਸੀ ਜੀ।
ਹਾਂਜੀ ਹਾਂਜੀ ਬਿਲਕੁਲ ਦੇਖਿਆ, ਮੈਂ ਦੇਖਿਆ, ਬਹੁਤ ਗਾਣੇ ਸੁਣੇ ਇਹਨਾਂ ਦੇ ਬਹੁਤ। ਮੈਂ ਸਕੂਲੋਂ ਭੱਜ ਭੱਜ ਕੇ ਜਾਂਦੇ ਜਾਂਦੇ ਰਹੇ ਅਸੀਂ।
ਜੀ ਜੀ ਉਦੋਂ ਬਾਅਦ ਸਾਈਡ ਦਾ ਦੌਰ ਵੀ ਆਇਆ, ਹਨਾ ਜੀ, ਜਿਹਦੇ ਵਿੱਚ ਆਪਣਾ ਮਾਲਵੇ ਏਰੀਏ ਦੇ, ਬਠਿੰਡੇ ਏਰੀਏ ਦੇ ਮੇਨ ਕਲਾਕਾਰ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਬਾਈ ਧਰਮਪ੍ਰੀਤ, ਬਾਈ ਧਰਮਪ੍ਰੀਤ ਮੇਰਾ ਬਹੁਤ ਸਤਿਕਾਰਯੋਗ ਸੀ, ਵੱਡਾ ਵੀਰ ਸੀ, ਬਹੁਤ ਪਿਆਰਾ ਵੀਰ ਸੀ ਮੇਰਾ।
ਜੀ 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 ਵਿਕਾਸ
ਸਾਡੀ ਵਧੀਆ ਸੀ ਉਹਦੇ ਨਾਲ, ਹਾਂ ਬਹੁਤ ਵਧੀਆ ਸੀ ਇਨਸਾਨ, ਬਹੁਤ ਵਧੀਆ ਸੀ। ਬਾਈ ਬਲਕਾਰ ਸਿੱਧੂ ਹੈ ਨਾ, ਇਹਨਾਂ ਨੇ ਅਤੇ ਬਾਈ ਮਾਹੀ ਨੰਗਲ, ਗੋਰਾ ਚੱਕ ਵਾਲਾ, ਬਠਿੰਡੇ 'ਚ ਵਧੀਆ, ਮਤਲਬ ਆਪਣੇ ਮਾਲਵੇ ਦਾ ਪੂਰਾ ਨਾਂ ਚਮਕਾਇਆ।
ਮਾਹੀ ਨੰਗਲ ਵਧੀਆ ਕਲਾ ਨਾਮ ਚੁੱਕਾ ਹੈ। ਸੋ ਜੀ ਮੈਂ ਹੀ ਅ, ਪੁੱਛ ਰਿਹਾ ਕਿ ਉਹ ਕਲਾਕਾਰੀ ਦਾ ਦੌਰ ਵੀ ਦੇਖਿਆ, ਠੀਕ ਹੈ ਜੀ, ਡਿਊਟ ਦਾ ਦੌਰ ਵੀ ਆਇਆ ਫਿਰ ਉਦੋਂ ਬਾਅਦ, ਜਿਹਦੇ ਵਿੱਚ ਤੁਸੀਂ ਵੀ ਮਕਬੂਲੀਅਤ ਹਾਸਲ ਕੀਤੀ।
ਬਿਲਕੁਲ ਜੀ,
ਅੱਜ ਕੱਲ ਦਾ ਦੌਰ ਵੀ ਆ, ਕਿਹੜਾ ਦੌਰ ਤੁਸੀਂ ਪਸੰਦ ਕਰਦੇ ਹੋ ਜਾਂ ਤੁਸੀਂ ਚਾਹੁੰਦੇ ਹੋ ਕਿ ਆਹ ਦੌਰ ਯਾਰ ਦੁਬਾਰਾ ਆ ਜਾਏ ਇੱਕ ਵਾਰ?
ਹਾਂਜੀ। ਦੌਰ ਤਾਂ ਮੈਂ ਇਹ ਚਾਹੁੰਦਾ ਜੀ ਵੀ ਜਿਸ ਤਰ੍ਹਾਂ ਪਹਿਲਾਂ ਮਿਊਜ਼ਿਕ ਸੀ, ਸਾਦਾ ਮਿਊਜ਼ਿਕ ਹੋਵੇ, ਵੋਕਲਾਂ ਠੋਸ ਹੋਣ ਹੈ ਨਾ, ਅਤੇ ਪਰਿਵਾਰਕ ਮੈਟਰ ਹੋਵੇ ਹੈ ਨਾ।
ਜੀ ਜੀ ਮੈਟਰ ਹੋਵੇ।
ਜਿਸ ਤਰ੍ਹਾਂ ਪਹਿਲਾਂ ਵੀ ਸੁਣਦੇ ਹੋਣਾ ਆਪਾਂ, ਮਾਣਕ ਸਾਹਿਬ ਨੂੰ ਸੁਣਦੇ ਹਾਂ ਆਪਾਂ, ਅੱਜ ਵੀ ਸੁਣਦੇ ਹਾਂ।
ਅੱਜ ਵੀ ਸਮਝ।
ਆਹ ਗੱਡੀ 'ਚ ਮੈਂ ਲਾਈ ਰੱਖਦਾ, ਮਾਣਕ ਸਾਹਿਬ ਸੁਣੀ ਜਾਂਦਾ, ਸਦੀਕ ਸਾਹਿਬ ਸੁਣੀ ਜਾਂਦਾ ਹੈ ਨਾ।
ਜੀ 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 ਜੀ
ਮਤਲਬ ਇਹੋ ਜਿਹੇ ਗਾਣੇ ਹੋਣ ਹੋਣੇ। ਮੈਂ ਤਾਂ ਇਹ ਚਾਹੁੰਦਾ ਵੀ ਸੰਗੀਤ 'ਚ ਵੀ ਸਕੂਨ ਹੋਵੇ, ਗਾਇਕੀ 'ਚ ਵੀ ਸਕੂਨ ਹੋਵੇ, ਲਿਖਤ 'ਚ ਵੀ ਸਕੂਨ ਹੋਵੇ।
ਤੁਹਾਨੂੰ ਲੱਗਦਾ ਕਿ ਇਦਾਂ ਦੀ ਗਾਇਕੀ ਜਿਹੜੀ ਆ ਆਊਗੀ ਅੱਜ ਕੱਲ੍ਹ ਦੀ ਕਲਾਕਾਰੀ ਨੂੰ ਦੇਖ ਕੇ, ਅੱਜ ਕੱਲ੍ਹ ਦੀ ਗਾਇਕੀ ਨੂੰ, ਅੱਜ ਕੱਲ੍ਹ ਦੀ ਗੀਤਕਾਰੀ ਨੂੰ ਦੇਖ ਕੇ, ਕਿ ਇਦਾਂ ਦੀ ਕਲਾਕਾਰੀ ਮੁੜ ਆ ਸਕਦੀ ਆ ਪੰਜਾਬੀ ਇੰਡਸਟਰੀ ਦੇ ਵਿੱਚ?
ਬਿਲਕੁਲ ਬਿਲਕੁਲ ਬਿਲਕੁਲ। ਨਵੇਂ ਮੁੰਡੇ ਹੁਣ ਬਹੁਤ ਮਤਲਬ ਤਿਆਰੀ ਕਰ ਰਹੇ ਆ, ਮੁੰਡੇ ਕੁੜੀਆਂ ਤਿਆਰੀ ਕਰਕੇ ਆ ਰਹੇ ਆ ਨਵੇਂ, ਅਤੇ ਫਰਕ ਪੈਂਦਾ ਜਾਂਦਾ ਹੁਣ।
ਜੀ
ਪਹਿਲਾਂ ਦੌਰ ਆਇਆ, ਤੁਹਾਨੂੰ ਪਤਾ, ਲੜਾਈ ਝਗੜਣ ਵਾਲੇ ਦੇ ਗਾਣੇ ਚੱਲ ਪਏ ਸੀ, ਗੰਡਾਸੀਆਂ ਵਾਲੇ ਚੱਲ ਪਏ ਸੀ। ਆਹ ਮੇਰੇ ਕੋਲੇ ਬਹੁਤ ਹੁੰਦੇ ਸੀ, ਬਾਈ ਤੇਰਾ ਗਾਣਾ ਕਰ ਦਿੰਦੇ ਹਾਂ, ਫਰੀ ਕਰ ਦਿੰਦੇ ਹਾਂ, ਕੋਈ ਨਹੀਂ। ਮੈਂ ਕਹਿੰਦਾ ਮੈਂ ਨਹੀਂ ਬਾਈ ਗਾਉਂਦਾ ਯਾਰ ਇਹ, ਵੀ ਉਹਦੇ ਮਾਰ ਗੋਲੀ, ਉਹਦੇ ਮਾਰ ਗੋਲੀ, ਆਹ ਕਰਤਾ, ਉਹ ਕਰਤਾ, ਨਸ਼ੇ 'ਤੇ ਜਾਂ ਹੋਰ ਕਿੰਨਾ ਪ੍ਰਮੋਟ ਕੀਤਾ ਕਲਾਕਾਰਾਂ ਨੇ ਨਸ਼ੇ ਨੂੰ।
ਜੀ ਜੀ ਬਹੁਤ ਬਹੁਤ ਪ੍ਰਮੋਟ।
ਪਤਾ ਹੀ ਨਹੀਂ ਸੀ ਪੰਜਾਬ ਦੇ ਲੋਕਾਂ ਨੂੰ ਚਿੱਟਾ ਕੀ ਹੁੰਦਾ।
ਜੀ ਜੀ ਜੀ
ਇਹਨਾਂ ਨੇ ਗਾ ਗਾ ਕੇ ਗਾ ਗਾ ਕੇ ਜਿਹਨੂੰ ਨਹੀਂ ਵੀ ਪਤਾ ਸੀ ਉਹਨੂੰ ਵੀ ਟੀਕੇ ਲਾਉਣ ਲਾਤਾ ਹੈ ਨਾ।
ਠੀਕ ਹੈ ਲਾਉਂਦਾ। ਹਾਂਜੀ।
ਸਾਰਾ ਇਹ ਕਲਾਕਾਰਾਂ ਦਾ ਉਹ ਹੈਗਾ ਵੀ ਮੈਂ ਤਾਂ ਇਹੀ ਚਾਹੁੰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹਨਾਂ ਨੂੰ ਸਮੱਤ ਬਖਸ਼ੇ ਪਰਮਾਤਮਾ, ਵੀ ਕੋਈ ਵਧੀਆ ਲਿਖਣ ਅਤੇ ਵਧੀਆ ਗਾਉਣ, ਮੂਹਰੇ ਆਉਣ ਅਤੇ ਪੰਜਾਬ ਨੂੰ ਸੰਭਾਲਣ ਗਾਇਕੀ ਨੂੰ।
ਜੀ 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 ਸੰਭਾਲ। ਜੀ ਜੀ। ਤੇ ਕਲਾਕਾਰੀ ਦਾ ਜਦੋਂ ਤੁਸੀਂ ਕਿਹਾ ਕਿ ਇਹਨਾਂ ਨੇ ਖਰਾਬ ਕਰਤਾ ਚਿੱਟੇ ਨੂੰ, ਅਹ, ਪਤਾ ਲੱਗਣ ਲਾਤਾ ਪੰਜਾਬ ਦੇ ਵਿੱਚ ਚਿੱਟਾ ਹੁੰਦਾ ਕਿ ਟੀਕੇ ਲਾਉਣ ਲਾਤਾ, ਕਲਾਕਾਰੀ ਦਾ ਪ੍ਰਭਾਵ ਕਿੰਨਾ ਕੁ ਪੈਂਦਾ ਸੁਣਨ ਵਾਲੇ ਸਰੋਤਿਆਂ ਤੇ ਕਲਾਕਾਰੀ ਦਾ?
ਆਪਾਂ ਨੂੰ ਪਤਾ ਹੀ ਹੈ ਹੁਣ, ਆਪਾਂ ਦੇਖੋ ਤੁਸੀਂ ਟੀ ਵੀ ਦੇਖਦੇ ਹਾਂ, ਆਪਾਂ ਨਿਊਜ਼ ਦੇਖਦੇ ਹਾਂ, ਕਿੰਨਾ ਪ੍ਰਭਾਵ ਪਿਆ ਦੇਖੋ, ਜਵਾਨੀ ਪੰਜਾਬ ਦੀ ਗਲ ਗਈ ਹੈ ਨਾ।
ਜੀ ਜੀ ਜੀ
ਟੀਕੇ ਲਾ ਲਾ ਕੇ, ਸਮੈਕ ਸਮੈਕਾਂ ਪੀ ਕੇ, ਗੋਲੀਆਂ ਖਾ ਕੇ, ਆਹ ਖਾ ਕੇ, ਉਹ ਜਵਾਨੀ ਖਤਮ ਹੋ ਗਈ ਪੰਜਾਬ ਦੀ।
ਜੀ ਜੀ ਜੀ
ਉਹ ਸਿਰਫ ਕਾਰਨ ਗੀਤਕਾਰਾਂ ਦਾ ਅਤੇ ਕਲਾਕਾਰਾਂ ਦਾ, ਸੰਗੀਤਕਾਰ ਦਾ ਨਹੀਂ ਇਹ 'ਚ ਇਹ 'ਚ ਕੋਈ ਰੋਲ।
ਜੀ ਜੀ ਜੀ
ਕਿਉਂ ਉਹਨੇ ਪੈਸੇ ਲੈਣੇ ਹੈ, ਉੱਥੇ ਸ਼ਬਦ ਗਾਇਆ ਉਹ, ਮਾੜਾ ਗਾਣਾ ਗਾਇਆ ਉਹ, ਉਹਨੇ ਤਾਂ ਪੈਸੇ ਲੈ ਕੇ ਆਪਦਾ ਕੰਮ ਕਰ ਲੈਣਾ।
ਜੀ ਜੀ ਪੈਸੇ ਲੈਣੇ। ਜੀ ਜੀ ਜੀ।
ਉਹ ਸੁ- ਉਹ ਜੇ ਉਹ ਸੁਝਾਅ ਦੇਣ ਲੱਗ ਗਿਆ ਤਾਂ ਉੱਥੋਂ ਅਗਲਾ ਉੱਠ ਖੜੂਗਾ, ਉਹਦਾ ਰੁਜ਼ਗਾਰ ਮਰਦਾ। ਸੰਗੀਤਕਾਰ ਦਾ ਇਹਦੇ 'ਚ ਰੋਲ ਨਹੀਂ, ਕਲਾਕਾਰ ਦਾ ਅਤੇ ਗੀਤਕਾਰ ਦਾ ਰੋਲ ਹੈ ਇਹ 'ਚ, ਜਾਂ ਉਹਦੇ ਜਿਹੜੇ ਕੋਈ ਚਾਰ ਪੰਜ ਮਿੱਤਰ ਜਿਹਨੂੰ ਪੁੱਛ ਕੇ ਗੀਤ ਕਰਦਾ, ਜਾਂ ਉਹਨਾਂ ਦਾ ਯੋਗਦਾਨ ਹੈ। ਇਹ ਹੋਣਾ ਚਾਹੀਦਾ ਨਹੀਂ ਇਹ।
ਬਚਨ ਬੇਦਲ ਸਾਹਿਬ ਨਾਲ ਤੁਸੀਂ ਕੰਮ ਕੀਤਾ, ਬਚਨ ਬੇਦਲ ਬਚਨ ਬੇਦਲ ਸਾਹਿਬ ਨਾਲ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਹਾਂਜੀ, ਬਹੁਤ ਵਧੀਆ, ਬਹੁਤ ਵਧੀਆ। ਜਿੰਨਾ ਕੁਛ ਮੈਂ ਲਾਈਫ ਦੇ ਵਿੱਚ ਸੋਚਿਆ ਵੀ ਸੀ ਮੈਂ ਇੰਨਾ ਕੁਛ ਸਿੱਖੂੰਗਾ ਉਹਨਾਂ ਦੇ ਨਾਲ ਰਹਿ ਕੇ। ਹਾਲਾਂਕਿ ਸੰਗੀਤ ਬਾਰੇ ਉਹਨਾਂ ਨੂੰ ਬਹੁਤ ਬਹੁਤ ਨੌਲੇਜ ਹੈਗੀ। ਔਰ ਮੈਂ ਤਾਂ ਹੁਣ ਬਠਿੰਡੇ ਤੋਂ ਗਿਆ ਸੀ ਅਤੇ ਚੰਡੀਗੜ੍ਹ, ਦਿੱਲੀ ਵਗੈਰਾ ਹੈ ਨਾ, ਜਦੋਂ ਰਿਕਾਰਡਿੰਗ ਮੇਰੀ ਹੋਈ ਅਤੇ ਬੰਬੀਹਾ ਬੋਲੇ ਦੀ ਰਿਕਾਰਡਿੰਗ ਹੋਈ, ਜਦੋਂ ਕਲਾਸਮੇਟ Song ਦੀ ਹੋਈ ਅਤੇ ਜਦੋਂ ਦਿੱਲੀ ਗਏ ਅਤੇ ਮੇਰੇ ਅੱਖਾਂ 'ਚੋਂ ਪਾਣੀ ਆ ਗਿਆ। ਮੈਨੂੰ ਕਹਿੰਦਾ ਵੀ ਚੀਨੇ ਅੱਜ ਤੈਨੂੰ ਉਹ ਰਾਹ ਪਾ ਚੱਲਿਆ, ਕਹਿੰਦਾ ਮੈਂ ਮੇਰੀ ਵੀ ਖੁਆਇਸ਼ ਸੀ ਵੀ ਮੈਂ ਸੰਗੀਤਕਾਰ ਸਟੂਡੀਓ 'ਚ ਕੰਮ ਕਰਾਂ ਅਤੇ ਵੀ ਮੇਰਾ ਗੀਤ ਇੱਕ ਅੱਧਾ ਹਿੱਟ ਹੋਵੇ ਦੁਬਾਰੇ ਫਿਰ ਅਤੇ ਲੋਕਾਂ ਦੇ ਫਿਰ ਅੱਗੇ ਆਵਾਂ ਮੈਂ। ਅਤੇ ਮੈਨੂੰ ਕਹਿੰਦਾ ਵੀ ਬਾਈ, ਕਹਿੰਦਾ ਬੇਦਲ, ਕਹਿੰਦਾ ਚੀਨੇ ਇਹ ਉਹ ਰਾਹ ਪੈ ਗਏ ਆਪਾਂ, ਇਸੇ ਰਾਹ ਹੀ ਕਹਿੰਦਾ ਮਾਣਕ ਜਾਂਦਾ ਰਿਹਾ, ਇਸੇ ਰਾਹ ਹੀ ਕਹਿੰਦਾ ਸੁਰਿੰਦਰ ਕੌਰ ਜਾਂਦੀ ਰਹੀ ਹੈ, ਇਸੇ ਰਾਹ ਹੀ ਉਸਤਾਦ ਜਮਲਾ ਹੀ ਜਾਂਦੇ ਰਹੇ ਹੈ, ਇਸੇ ਰਾਹ ਹੀ ਛਿੰਦਾ ਹੀ ਜਾਂਦੇ ਰਹੇ ਹੈ, ਇਸੇ ਰਾਹ ਹੀ ਕਹਿੰਦਾ ਚਮਕੀਲਾ ਜਾਂਦੇ ਰਹੇ ਹੈ। ਆਹ ਤੈਨੂੰ ਕਹਿੰਦਾ ਉਹ ਲਿਆ ਕੇ ਮੈਕ 'ਤੇ ਖੜਾਤਾ, ਕਹਿੰਦਾ ਲੱਗਾ ਹੁਣ ਇੱਥੇ। ਮੇਰੇ ਉੱਦਾਂ ਇੰਨਾ ਮੈਂ ਆਪ ਖੁਸ਼ੀ ਮਹਿਸੂਸ ਹੋਈ ਮੈਨੂੰ ਆਪਦੇ ਆਪ ਨੂੰ, ਅੱਖਾਂ 'ਚੋਂ ਪਾਣੀ ਆ ਗਿਆ ਮੇਰੇ ਇੰਨੀ ਖੁਸ਼ੀ ਨਾਲ। ਅਤੇ ਤੁਸੀਂ ਯਕੀਨ ਨਹੀਂ ਮੰਨਣਾ, ਇੱਕ ਦਿਨ 'ਚ ਇਹ ਸਾਰੀ ਟੇਪ ਮੇਰੀ ਇੱਕ ਦਿਨ 'ਚ ਡੱਬ ਕੀਤੀ ਹੋਈ ਹੈ, ਇੰਨੀ ਖੁਸ਼ੀ 'ਚ, ਮਤਲਬ ਇੱਕ ਦਿਨ 'ਚ ਡੱਬ ਡੱਬ ਕਰਤੀ। ਔਰ ਸਚਿਨ ਅਹੂਜਾ ਵੀ ਕਹਿੰਦਾ ਕਮਾਲ ਦਾ ਬੰਦਾ ਯਾਰ, ਪੰਦਰਾਂ ਇੱਕ ਦਿਨ 'ਚ ਹੀ ਡੱਬ ਕਰ, ਕਹਿੰਦਾ ਕੋਈ ਰੀਟੇਕ ਨਹੀਂ, ਜਿਹੜਾ ਗੀਤ ਇੱਕ ਵਾਰੀ ਚੱਕ ਲਿਆ ਚਲੋ ਜੀ ਫਾਈਨਲ, ਦੂਜਾ ਚੱਲ ਫਾਈਨਲ, ਸ਼ਾਮ ਨੂੰ ਅੱਠ ਵਜੇ ਨੂੰ ਕੰਮ ਕਰਤਾ ਸੀ।
ਮੈਂ ਇੱਕ ਇਹ ਵੀ ਗੱਲ ਸੁਣੀ ਕਿ ਸੀ ਕਿ ਅ, ਬਚਨ ਬੇਦਲ ਸਾਹਿਬ ਵੀ ਕਹਿੰਦੇ ਹੁੰਦੇ ਸੀ ਕਿ ਇੱਕ ਟੇਕ 'ਚ ਹੀ ਕਰਨਾ, ਵੀ ਜ਼ਿਆਦਾ ਟੇਕ ਨਹੀਂ ਲੈਣੇ, ਇੱਕ ਜਿਹੜਾ ਗੀਤ ਆ ਜੇ ਵਿਚਾਲਦੀ ਰਹਿ ਗਿਆ ਤਾਂ ਸਟਾਰਟਿੰਗ ਤੋਂ ਫਿਰ ਲ- ਅ, ਚੱਲਣਾ ਚਾਹੀਦਾ।
ਹਾਂ ਬਿਲਕੁਲ ਜੀ ਬਿਲਕੁਲ। ਜਿਹੜਾ ਬੰਦਾ ਕਲਾਕਾਰ ਬੰਦਾ ਮੈਂ ਕਹਿੰਦਾ ਜਿਹਨੂੰ ਵੀ ਬਚਨ ਬੇਦਲ ਸਾਹਿਬ ਦੇ ਉਹਨਾਂ ਦੀ ਰਿਕਾਰਡਿੰਗ ਥਾਣੀ ਟੱਪ ਗਿਆ, ਇੱਕ ਤਾਂ ਉਹਨੂੰ ਸਮਝ ਇੰਨੀ ਆ ਜਾਂਦੀ ਹੈ ਸ਼ਬਦਾਂ ਦੀ, ਕੰਨਾ ਟਿੱਪੀ ਬਿੰਦੀ ਸਿਹਾਰੀ ਉਹ ਨਹੀਂ ਟੱਪਣ ਦਿੰਦੇ। ਫੇਰ ਜੇ ਵੀ ਦੀ ਕੱਚਾ ਸੁਰ ਲੱਗ ਗਿਆ, ਉਹਨੇ ਕਹਿਣਾ ਜੇ ਸਾਰਾ ਗੀਤ ਗਾਤਾ, ਮੰਨ ਲਓ ਮੈਂ ਗਾਤਾ, ਮੇਰੇ ਨਾਲ ਹੋਇਆ ਇੱਕ ਗੀਤ, ਇੱਕ ਗੀਤ ਇੱਕ ਗੀਤ ਹੋਇਆ ਸੀ ਮੇਰੇ ਨਾਲ ਉੱਥੇ, ਅਤੇ ਉਹ Song ਸੀਗਾ ਆਹੀ ਕਿੰਨਿਆਂ ਤੋਂ ਮੁੰਦੀਆਂ ਲਈਆਂ ਨੇ। ਇਹ ਗੀਤ ਜਦੋਂ ਮੈਂ ਕਰਨ ਲੱਗਿਆ ਅਤੇ ਜਨਾਬ ਅਹੂਜਾ ਸਾਹਿਬ ਬੈਠੇ ਮੂਹਰੇ, ਅਤੇ ਮੈਂ ਮਤਲਬ ਥੋੜ੍ਹਾ ਜਿਹਾ ਘਬਰਾ ਗਿਆ। ਮੈਂ ਕਿਹਾ ਯਾਰ ਵੀ ਅਹੂਜਾ ਸਾਹਿਬ ਬੈਠੇ ਆ, ਮੈਂ ਗਾਈ ਜਾਂਦਾ ਕਰਕੇ, ਅਤੇ ਮੈਂ ਇੱਥੋਂ ਥੋੜ੍ਹਾ ਜਿਹਾ ਕੱਚਾ ਸੁਰ ਲੱਗ ਗਿਆ ਇੱਕ, ਅਤੇ ਮੈਨੂੰ ਮੂਹਰੋਂ ਮੈਂ ਕਿਹਾ ਜਦੋਂ ਮੈਨੂੰ ਮਤਲਬ ਝਿੜਕਿਆ ਅਤੇ ਮੈਂ ਪਲ ਜਾ ਹੋ ਗਿਆ। ਮੈਂ ਕਿਹਾ ਯਾਰ ਬੜਾ ਕੰਮ ਖਰਾਬ ਹੋਇਆ। ਮੈਂ ਬਾਹਰ ਚਲਾ ਗਿਆ। ਮੈਂ ਕਿਹਾ ਬਾਈ ਜੀ ਮੈਂ ਮਾੜਾ ਜਿਹਾ ਬ੍ਰੇਕ ਲੈ ਲਾਂ, ਮੈਂ ਚਾਹ ਪੀਣ ਨੂੰ ਜੀਅ ਕਰੀ ਜਾਂਦਾ। ਮੈਂ ਵੈਸੇ ਤਾਂ ਵੈਸੇ ਹੀ ਗਿਆ ਸੀ। ਅਤੇ ਅਹੂਜਾ ਸਾਹਿਬ ਆ ਗਏ ਬਾਹਰ, ਮੈਨੂੰ ਕਹਿੰਦੇ ਤੂੰ ਯਾਰ ਡਰਨਾ ਡਰਦਾ ਕਿਵੇਂ ਤੂੰ, ਵੀ ਅਹੂਜਾ ਸਾਹਿਬ ਬੈਠਾ ਮੂਹਰੇ, ਬਚਨ ਬੇਦਲ ਬੈਠਾ ਮੂਹਰੇ, ਪੰਕਜ ਅਹੂਜਾ ਬੈਠਾ ਮੂਹਰੇ, ਸਚਨ ਅਹੂਜਾ ਮੂਹਰੇ ਬੈਠਾ, ਸੰਗ ਨਾ ਕਹਿੰਦਾ ਜਮਾ, ਕਹਿੰਦਾ ਤੂੰ ਐਂ ਸੋਚ ਲੈ ਵੀ ਮੂਹਰੇ ਕੁਛ ਹੈ ਹੀ ਨਹੀਂ, ਵੀ ਤੂੰ ਗਾਉਣਾ ਹੀ ਗਾਉਣਾ। ਕਹਿੰਦਾ ਅੱਧੇ ਘੰਟੇ ਬਾਅਦ ਮੈਂ ਗਿਆ ਜਾ ਕੇ ਰੀਟੇਕ ਚੱਕ ਇੱਕ ਵਾਰੀ 'ਚ ਕਰਤਾ।
ਤੁਸੀਂ ਅਹੂਜਾ ਸਾਹਿਬ ਦੀ ਗੱਲ ਕੀਤੀ, ਬਚਨ ਬੇਦਲ ਸਾਹਿਬ ਦੀ ਗੱਲ ਕੀਤੀ, ਹੋਰ ਕਿਹੜੇ ਕਿਹੜੇ ਕਲਾਕਾਰ ਨੇ ਜਿਨ੍ਹਾਂ ਨਾਲ ਕੰਮ ਕਰ ਚੁੱਕੇ ਹੋ?
ਗੁਰਲੇਜ ਅਖਤਰ ਨਾਲ ਅਤੇ ਸੁਦੇਸ਼ ਕੁਮਾਰੀ ਨਾਲ, ਇਹਨਾਂ ਦੋਨਾਂ ਟੇਪ ਆਈ ਹੈ ਮੇਰੀ।
ਆਪਣਾ ਕੋਈ ਇਦਾਂ ਦਾ ਗੀਤ ਜਿਹੜਾ ਤੁਸੀਂ ਕਿਹਾ ਕਿ ਯਾਰ ਮੇਰੀ ਤਸੱਲੀ ਹੋ ਗਈ ਕਿ ਆਹ ਗੀਤ ਅਸਲ ਦੇ ਵਿੱਚ ਮੈਂ ਆਹੀ ਚੀਜ਼ ਕਰਨੀ ਚਾਹੁੰਦਾ ਸੀ, ਆਹੀ ਚੀਜ਼ ਹੋ ਗਈ?
ਤਕਰੀਬਨ ਮੈਨੂੰ ਤਾਂ ਸਾਰੇ ਹੀ ਲੱਗਦੇ ਹੈ। ਅਤੇ ਇੱਕ ਟੇਪ ਆਈ ਸੀ ਆਪਣੇ ਸਰਦੂਲ ਸਾਹਿਬ ਦੀ, ਗੋਰਾ ਰੰਗ ਦੇਈ ਨਾ ਰੱਬਾ, ਅੱਜ ਵੀ ਮਤਲਬ ਉਨੀ ਚੱਲ ਰਹੀ ਆ ਉਹ। ਅਤੇ ਮੈਨੂੰ ਜਦੋਂ ਵੀ ਕੋਈ ਅੱਛੇ ਸਰੋਤੇ, ਮੈਂ ਜਦੋਂ ਅਸੀਂ ਗੱਡੀ 'ਚ ਹੁੰਦੇ ਸੀ, ਜਦੋਂ ਗੀਤ ਚੱਲਦਾ ਹੁੰਦਾ ਸੀ ਟੀ ਵੀ 'ਤੇ, ਬਾਈ ਨੂੰ ਫੋਨ ਆਉਂਦੇ ਹੁੰਦੇ ਸੀ, ਹੰਸ ਰਾਜ ਦਾ ਬਾਈ ਨੂੰ ਫੋਨ ਆਇਆ, ਯਾਰ ਬੜਾ ਮੁੰਡਾ ਵਧੀਆ ਹੈ, ਮਤਲਬ ਬੜਾ ਤੁਸੀਂ ਨੰਬਰ ਵਧੀਆ ਦਿੱਤਾ ਹੈ ਨਾ। ਬੜੇ ਬੜੇ ਮਤਲਬ ਚੰਗੇ ਚੰਗੇ ਸਿੰਗਰਾਂ ਦੇ ਮਤਲਬ ਆਏ ਬਾਈ ਨੂੰ ਫੋਨ। ਮੈਨੂੰ ਉਦੋਂ ਖੁਸ਼ੀ ਹੁੰਦੀ ਵੀ ਯਾਰ ਮੈਂ ਵਧੀਆ ਫੋਨ ਵੀ ਆ ਰਹੇ ਆ, ਵੀ ਕਲਾਕਾਰਾਂ ਦੇ ਮਤਲਬ ਫੋਨ ਹੈ ਨਾ, ਵੀ ਖੁਸ਼ੀ ਹੁੰਦੀ ਹੈ ਉਦੋਂ ਆਪਦੇ ਆਪ ਨੂੰ ਇੰਨੀ। ਅਤੇ ਬਾਕੀ ਗੱਲ ਇਹ ਆ ਵੀ ਉਹਨਾਂ ਨਾਲ ਰਹਿ ਕੇ ਇੰਨਾ ਕੁ ਸਿੱਖਣਾ, ਮੈਂ ਕੁਛ ਸਿੱਖਿਆ ਵੀ ਉਹਨਾਂ ਨੇ ਮੈਨੂੰ ਇਕੱਲੀ ਇਕੱਲੀ ਗੱਲ ਸਿਖਾਈ ਵੀ ਇੱਥੋਂ ਐਂ ਕਰਨਾ, ਇੱਥੋਂ ਆਹ ਹੁੰਦਾ, ਇੱਥੋਂ ਆਹ ਹੁੰਦਾ। ਇਹ ਮਤਲਬ ਸਿੰਘ ਇਹ ਇਹਦੇ ਇਹਦੇ ਬਾਰੇ ਕ ਕਈ ਬੰਦੇ ਨੂੰ, ਕਈ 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 ਸਿੰਗਰਾਂ ਨੂੰ ਕੋਈ ਗੀਤਕਾਰ ਗੀਤ ਲਿਖਾਉਂਦਾ, ਗੀਤ ਨਹੀਂ ਲਿਖਣਾ ਆਉਂਦਾ ਉਹਨਾਂ ਨੂੰ, ਹੈ ਨਾ, ਵੀ ਪਹਿਲੀ ਲਾਈਨ 'ਚ ਕਿੰਨੇ ਅੱਖਰ ਹੋਣੇ ਚਾਹੀਦੇ, ਦੂਜੀ ਲਾਈਨ 'ਚ ਕਿੰਨੇ ਅੱਖਰ ਹੋਣੇ ਚਾਹੀਦੇ, ਕਿਸੇ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ, ਹੈ ਨਾ। ਇਹ ਸਿਖਾਇਆ ਮੈਨੂੰ ਵੀ ਐਂ ਲਿਖਣਾ ਗੀਤ ਨੂੰ, ਗੀਤਕਾਰ ਗੀਤਕਾਰ ਆਪ ਕੋਲ ਤੇਰੇ ਕੋਲ ਆਵੇ ਕੋਈ। ਹੋਰ ਗੱਲਾਂ ਮੈਨਰਸ ਬਹੁਤ ਸਿਖਾਏ ਉਹਨਾਂ ਨੇ ਮੈਨੂੰ, ਹੈ ਨਾ, ਬਹਿਣਾ ਉੱਠਣਾ ਪਾਰਟੀ 'ਚ, ਕਿਸੇ ਬੰਦੇ ਨਾਲ ਗੱਲਬਾਤ ਕਰਨੀ, ਹੋਰ ਕਰਨੀ ਕਿਵੇਂ, ਬਹੁਤ ਕੁਛ ਉਹਨਾਂ ਦਾ ਮੈਂ ਬਹੁਤ ਰਿਣੀ ਹਾਂ, ਸਾਰੀ ਉਮਰ ਰਿਣੀ ਰਹੂੰਗਾ ਉਹਨਾਂ ਦਾ। ਰੋਟੀ ਉਹਨਾਂ ਨੇ ਪਾਇਆ ਮੈਨੂੰ।
ਗੀਤਕਾਰੀ ਦੀ ਗੱਲ ਕੀਤੀ ਆ, ਪੁਰਾਣੀ ਗੀਤਕਾਰੀ ਬੇਦਲ ਸਾਹਿਬ ਹੋਰਾਂ ਦੀ ਗੀਤਕਾਰੀ, ਬਾਬੂ ਸਿੰਘ ਮਾਨ ਹੋਰਾਂ ਦੀ ਗੀਤਕਾਰੀ, ਦੇਵ ਤਰੀਕੇ ਵਾਲਿਆਂ ਦੀ ਗੀਤਕਾਰੀ ਤੇ ਅੱਜ ਕੱਲ੍ਹ ਦੀ ਗੀਤਕਾਰੀ ਦੇ ਵਿੱਚ ਕਿੰਨਾ ਕੁ ਫਰਕ ਮੰਨਦੇ ਹੋ?
ਬਹੁਤ ਜ਼ਿਆਦਾ ਫਰਕ ਹੈ। ਕੁਛ ਲਿਖ ਰਹੇ ਨੇ ਵਧੀਆ, ਇਹ ਨਹੀਂ ਗੱਲ ਵੀ ਸਾਰੇ ਨਹੀਂ, ਵਧੀਆ ਵੀ ਲਿਖ ਰਹੇ ਨੇ ਮੁੰਡੇ ਨਵੇਂ ਮਤਲਬ ਜਿਹੜੇ ਆਏ ਆ। ਬੀਤ ਬਲਜੀਤ ਬਾਈ ਵਧੀਆ ਲਿਖਦਾ, ਹੈਪੀ ਬਾਈ ਵਧੀਆ ਲਿਖਦਾ, ਹੈ ਨਾ, ਸਾਰੇ ਵਧੀਆ ਲਿਖਦੇ। ਕੁਛ ਚਲੋ ਇੱਕ ਦੋ ਬਲਜੀਤ ਨੇ ਵੀ ਲਿਖੇ ਚਿੱਟੇ ਚੁੱਟੇ 'ਤੇ ਬੀਤ, ਚਲੋ ਗਲਤੀ ਗੁਲਤੀ ਹੋ ਵੀ ਜਾਂਦੀ ਹੈ। ਅਤੇ ਬਾਕੀ ਕੁਛ ਕੁੱਲ ਮਿਲਾ ਕੇ ਬੇਰੀ ਗੀਤ ਮੈਨੂੰ ਬਹੁਤ ਪਸੰਦ ਹੈ ਨਾ।
ਸੋ ਫਿਰ ਇਹਨਾਂ ਗੀਤਕਾਰਾਂ ਨਾਲ ਨਹੀਂ ਕਦੇ ਦਿਲ ਕੀਤਾ ਕਿ ਇਹਨਾਂ ਗੀਤਕਾਰਾਂ ਨਾਲ ਕੰਮ ਕੀਤਾ ਜਾਵੇ ਜੋ ਚੰਗਾ ਲਿਖ ਰਹੇ ਨੇ? ਕਿਉਂਕਿ ਜਿਹੜੀ ਚੀਨੇ ਦੀ ਆਵਾਜ਼ ਆ ਉਹ ਬੜੀ ਗੜਕ ਵਾਲੀ ਆ, ਚੰਗੀ ਗਾਇਕੀ ਵਾਲੀ ਆਵਾਜ਼ ਆ। ਸੋ ਕਦੇ ਨਹੀਂ ਦਿਲ ਕੀਤਾ ਕਿ ਇਹਨਾਂ ਕਲਾਕਾਰਾਂ ਨਾਲ ਵੀ, ਇਹਨਾਂ ਗੀਤਕਾਰਾਂ ਨਾਲ ਵੀ ਜਿਹੜਾ ਕੰਮ ਕੀਤਾ ਜਾਵੇ?
ਹਾਂ, ਮੇਲ ਮੇਰਾ ਬਹੁਤ ਆਪਣੇ ਬਹੁਤ ਵਾਰੀ ਹੋਇਆ, ਪਰ ਉਹ ਐਕਚੁਅਲੀ ਗਾਉ ਉਹ ਗੀਤਕਾਰੀ ਦੇ ਨਾਲ ਨਾਲ ਆਪ ਗਾਉਣ ਲੱਗ ਪਏ। ਉਹਨਾਂ ਦਾ ਟੇਸਟ ਹੁਣ ਘੱਟ ਗਿਆ ਵੀ ਕਿਸੇ ਨੂੰ ਗੀਤ ਦੇਣ ਨਾਲੋਂ ਆਪ ਗਾਓ। ਮੈਂ ਦੇਖਿਆ ਉਹਨਾਂ ਦੀ ਸੋਚ, ਇੱਕ ਦੋ ਮੇਲੇ ਦੇ ਵੀ ਇਕੱਠੇ ਹੋਏ ਹਾਂ ਅਸੀਂ, ਮੈਂ ਅਤੇ ਬਾਈ ਬਲਜੀਤ, ਬੀਤ ਬੀਤ ਬਲਜੀਤ ਹੈ ਨਾ, ਹੈਪੀ ਹੈਪੀ ਬਾਈ, ਉਹ ਵੀ ਹੁਣ ਆਪ ਗਾਉਂਦੇ ਆ ਨਾ। ਇਹ ਹੁਣ ਆਪ ਗਾਉਣ ਲੱਗ ਗਏ। ਹੁਣ ਫਿਰ ਜਿਹੜਾ ਕੋਈ ਚੰਗਾ ਮੈਟਰ ਹੁੰਦਾ, ਹੁਣ ਕਿਸੇ ਨੂੰ ਦੇਣ ਨਾਲੋਂ ਐ ਕਹਿੰਦੇ ਵੀ ਅਸੀਂ ਆਪ ਗਾਈਏ।
ਇਹ ਚੀਨੀ ਬਾਈ ਦੌਰ ਕਿਵੇਂ ਚੱਲ ਪਿਆ? ਜਿਹੜੇ ਪੁਰਾਣੇ ਟਾਈਮ ਦੇ ਵਿੱਚ ਤਾਂ ਨਹੀਂ ਹੁੰਦਾ ਸੀ, ਦੇਵ ਤਰੀਕੇ ਸਾਹਿਬ ਵਰਗੇ ਉਹਨਾਂ ਨੇ ਇੱਕੋ ਲੈਅ ਦੇ ਵਿੱਚ ਜਿੱਦਾਂ ਕੰਮ ਕੀਤਾ, ਗੀਤ ਲਿਖੇ ਹੀ ਆ ਹਨਾ ਜੀ, ਦੇਵ ਤਰੀਕਿਆਂ ਨੂੰ ਲੈ ਲਈਏ, ਬਚਨ ਬੇਦਲ ਸਾਹਿਬ ਨੂੰ ਲੈ ਲਈਏ, ਹੋਰ ਬੜੇ ਗੀਤਕਾਰ ਹੋਏ ਨੇ। ਪਰ ਅੱਜ ਕੱਲ੍ਹ ਜਿਹੜੇ ਗੀਤਕਾਰ ਨੇ ਉਹ ਗਾਇਕੀ ਲਾਈਨ ਵੱਲ ਆ ਰਹੇ ਨੇ, ਜਿਹੜੇ ਗਾਇਕ ਨੇ ਉਹ ਅੱਗੇ ਫਿਲਮਾਂ ਵੱਲ ਜਿਹੜਾ ਆਪਣਾ ਰੁਝਾਨ ਵਧਾ ਰਹੇ ਨੇ। ਕਿਉਂ, ਕੀ ਕਾਰਨ ਮੰਨਦੇ ਹੋ?
ਬਸ ਬਈ ਸਟੈਪ ਬਾਏ ਸਟੈਪ ਹੈ। ਹੁਣ ਕੱਲ੍ਹ ਜਿਹੜੇ ਬੰਦੇ ਨੂੰ ਕੋਈ ਬ੍ਰੇਕ ਮਿਲਦੀ ਹੈ, ਮੰਨ ਲਓ ਕਿਸੇ ਕੋਈ ਫਿਲਮ 'ਚ ਮਿਲਦੀ ਹੈ ਬ੍ਰੇਕ, ਕਿਸੇ ਨੂੰ ਐਕਟਿੰਗ ਦਾ ਸ਼ੌਂਕ ਹੈ, ਤਾਂ ਉੱਧਰ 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 ਚਲਾ ਜਾਂਦਾ ਉਹ।
ਹੈ ਨਾ। ਜਿਹੜੇ ਹੁਣ ਗੀਤਕਾਰ ਹੈ, ਗੀਤਕਾਰ ਨੂੰ ਐਂ ਹੁੰਦਾ ਵੀ ਆਪਾਂ ਕਿਸੇ 'ਤੇ ਪੈਸਾ ਲਾਉਣਾ, ਉਹ ਫਿਰ ਉਹੀ ਗੱਲ ਹੋ ਗਈ ਨਾ ਵੀ ਜਿਵੇਂ ਤੁਸੀਂ ਕਿਹਾ ਵੀ ਪਹਿਲਾਂ ਵੀ ਅੱਜ ਕੱਲ੍ਹ ਚੱਲੀ ਜਾਂਦੇ ਵੀ ਟੇਢੇ ਵਿੰਗੇ ਗਾਉਣ ਵਾਲੇ ਵੀ ਚੱਲੀ ਜਾਂਦੇ ਆ। ਉਹ ਹੁਣ ਫਿਰ ਗੀਤਕਾਰ ਵੀ ਸੋਚਣ ਲੱਗ ਗਏ ਵੀ ਜੋ ਟੇਢੇ ਵਿੰਗੇ ਚੱਲੀ ਜਾਂਦੇ, ਆਪਾਂ ਤਾਂ ਮਾੜਾ ਮੋਟਾ ਸੁਰ ਚ ਗਾ ਕੇ ਚੱਲ ਆਪਾਂ ਚਲਾ ਦਿੰਦੇ ਹਾਂ ਗੱਡੀ ਆਪਦੀ। ਅਤੇ ਰੁਝਾਨ ਸਭ ਦਾ ਬਾਹਰ ਦਾ ਹੀ ਹੈ ਵੀ ਬਾਹਰ ਦਾ, ਹਾਂ ਟੂਰ ਬਣ ਜੇ ਬਸ, ਕਹਿੰਦਾ ਬਾਹਰ ਦਾ ਰੁਝਾਨ ਸਭ ਦਾ ਬਾਹਰ ਦਾ।
ਜੀ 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 ਸੋ ਤੁਹਾਡੀ ਕੋਈ ਇਦਾਂ ਦੀ ਸੋਚ ਕਿ ਜੇ ਮੈਂ ਗੀਤ ਸੌਰੀ ਕਲਾਕਾਰੀ ਤੋਂ ਬਾਅਦ ਮੈਂ ਫਿਲਮਿੰਗ ਲਾਈਨ ਵੱਲ ਜਾਣਾ?
ਨਹੀਂ, ਮੈਨੂੰ ਵੈਸੇ ਕੋਈ ਸ਼ੌਂਕ ਨਹੀਂ ਐਕਟਿੰਗ ਦਾ। ਐਵੇਂ ਮੈਨੂੰ ਇੱਕ ਦੋ ਆਏ ਆਪਣੇ ਕਿਹਾ ਵੀ ਹੈ ਕਿਸੇ ਨੇ, ਇੱਕ ਦੋ ਵਾਰੀ ਮੈਨੂੰ ਫੋਨ ਵੀ ਆਇਆ, ਬਾਈ ਜੀ ਆਪਾਂ ਫਿਲਮ ਕਰ ਰਹੇ ਹਾਂ, ਤੁਹਾਡੇ ਤੋਂ ਕੰਮ ਕਰਾਉਣਾ ਉਹ 'ਚ। ਉਹ ਮੈਂ ਕਿਹਾ ਯਾਰ ਮੈਨੂੰ ਆਉਂਦੀ ਨਹੀਂ ਐਕਟਿੰਗ, ਹੈ ਨਾ, ਜੇ ਆਈ ਨਹੀਂ। ਇਹ ਵੀ ਇੱਕ ਇਹ ਵੀ ਇੱਕ ਮਤਲਬ ਪੀੜ ਹੈ ਇੱਕ ਇਹਦਾ ਵੀ, ਥੀਏਟਰ ਦਾ ਥੀਏਟਰ ਦਾ ਵੀ ਥੀਏਟਰ ਦਾ ਬਹੁਤ ਔਖਾ, ਗਾਇਕੀ ਨਾਲੋਂ ਵੀ ਔਖਾ ਥੀਏਟਰ ਤਾਂ। ਤੁਸੀਂ ਓਹਲੇ ਹੁਣ ਰਿਕਾਰਡਿੰਗ ਓਹਲੇ ਹੋ ਕੇ ਗਾ ਦਿਓਗੇ, ਕੱਟ ਕੱਟ ਕੇ ਹੋ ਜਾਊਗਾ ਸਾਰਾ ਕੁਛ। ਐਕਟਿੰਗ ਦਾ ਨਹੀਂ ਨਾ ਆਪਾਂ ਉੱਥੇ ਕੱਟ ਕਰ ਸਕਦੇ ਜਾਂ ਕੁਛ ਕਰ ਸਕਦੇ, ਉਹ ਤਾਂ ਤੁਹਾਨੂੰ ਫੀਲ ਐ ਕੈਮਰੇ ਮੂਹਰੇ ਦੇਣਾ ਪਊਗਾ ਲੋਕਾਂ ਦੇ ਸਾਹਮਣੇ। ਐਕਟਰ ਦੀ ਇੱਕ ਲਾਈਨ ਅਲੱਗ ਹੈ ਐਕਟਿੰਗ ਦੀ, ਸਿੰਗਿੰਗ ਦੀ ਲਾਈਨ ਅਲੱਗ। ਹਾਂ, ਪਲੇਬੈਕ ਸਿੰਗਿੰਗ ਦਾ ਜੇ ਕਿਤੇ ਕੋਈ ਚਾਂਸ ਮਿਲਦਾ ਤਾਂ ਉੱਥੇ ਜ਼ਰੂਰ ਗਾਵਾਂਗੇ। ਹਾਂ ਜੀ।
ਪਰ ਜਿਹੜੀ ਅੱਜ ਕੱਲ੍ਹ ਦੀ ਕਲਾਕਾਰੀ ਆ, ਉਹ ਜ਼ਿਆਦਾਤਰ ਸਮਝ ਕਿਉਂ ਨਹੀਂ ਰਹੀ ਇਸ ਚੀਜ਼ ਨੂੰ? ਕਿਉਂਕਿ ਇੱਕ ਮੈਂ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿ ਰਹੇ ਸੀ ਕਿ ਉਹਨੇ ਪਹਿਲਾਂ ਫਿਲਮਾਂ ਕੀਤੀਆਂ, ਪਰ ਉਹ ਕਹਿੰਦੇ ਹੁਣ ਮੈਂ ਸਿੱਖ ਕੇ ਆਊਂਗਾ, ਹੁਣ ਮੈਂ ਫਿਲਮਾਂ ਦੇ ਵਿੱਚ ਆਊਂਗਾ ਪਰ ਸਿੱਖ ਕੇ ਆਊਂਗਾ।
ਹੂੰ ਹੂੰ
ਫਿਰ ਇਦਾਂ ਦਾ ਕਿਉਂ? ਪਹਿਲਾਂ ਇਹੋ ਜਿਹੀ ਕੀ ਚਕਾਚੌਂਧ ਸੀ ਵੀ ਜਿਹੜੀ ਫਿਲਮਾਂ ਵੱਲ ਤੁਰ ਪਏ?
ਫਿਰ ਉਹੀ ਗੱਲ ਹੋ ਗਈ ਨਾ ਵੀ ਉਹ ਉਹਨੇ ਬਸ ਐਕਸਪੈਰੀਮੈਂਟ ਕਰਕੇ ਦੇਖਿਆ ਵੀ ਐਕਸਪੈਰੀਮੈਂਟ ਕਰ ਲਈਏ, ਜੇ ਚੱਲ ਗਿਆ ਤੀਰ ਆ ਤਾਂ ਨਹੀਂ ਫਿਰ ਤੁੱਕਾ। ਉਹ ਜਦੋਂ ਫਿਰ ਨਾ ਤੀਰ ਵੱਜਾ ਨਾ ਤੁੱਕਾ ਤੁੱਕਾ ਚੱਲਿਆ, ਉਹਨੇ ਕਿਹਾ ਵੀ ਹੁਣ ਹੁਣ ਸਿੱਖ ਤਾਂ ਲਓ, ਵੀ ਸਿੱਖ ਕੇ ਆਵਾਂਗੇ ਫੇਰ ਹੀ ਕੋਈ ਨਾ ਕੋਈ ਪੁੱਛੂਗਾ ਆਪਾਂ ਨੂੰ, ਨਹੀਂ ਨਹੀਂ ਕਿਹਨੇ ਪੁੱਛਣਾ। ਇਸ ਕਰਕੇ ਫਿਰ ਉਹਨੂੰ ਹੁਣ ਤਾਂ ਸਿੱਖਦਾ ਵਿਚਾਰਾ ਉਹ, ਹੁਣ ਸਿੱਖ ਕੇ ਆਈਏ।
ਸ਼ਮਸ਼ੇਰ ਬਾਈ, ਤੁਸੀਂ ਆਪਣੇ ਹਨਾ ਜਿੱਦਾਂ ਸੁਪਨਿਆਂ ਦੀ ਡ੍ਰੀਮ ਦੀ ਗੱਲ ਕੀਤੀ ਹੈ, ਕੋਈ ਇਦਾਂ ਦਾ ਡ੍ਰੀਮ ਜਿਹੜਾ ਸੁਪਨਾ ਜਿਹੜਾ ਹਜੇ ਤੱਕ ਅਧੂਰਾ ਹੋਵੇ ਕਿ ਜੇ ਜਿੱਦਾਂ ਕਹਿ ਦਈਏ ਮੌਕਾ ਮਿਲਿਆ ਤਾਂ ਸ਼ਮਸ਼ੇਰ ਸਿੰਘ ਆਹ ਕੰਮ ਜ਼ਰੂਰ ਕਰਨਾ?
ਹਾਂ, ਮੈਂ ਇਹ ਜ਼ਰੂਰ ਹੈ ਬਿਲਕੁਲ ਸੁਪਨਾ ਵੀ ਕੋਈ ਪੰਜ ਚਾਰ ਗੀਤ ਨਾ ਬਾਹਲੇ ਤਾਂ ਪੰਜ ਚਾਰ ਗੀਤ ਇਹੋ ਜਿਹੇ ਦੇ ਕੇ ਜਾਈਏ ਵੀ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਹੋਣ। ਦਿਲੀ ਤਮੰਨਾ ਇਹ, ਅਤੇ ਇੱਕ ਧਾਰਮਿਕ ਕੈਸਟ ਮੇਰੀ ਕਰਨ ਦੀ ਬਹੁਤ ਤਮੰਨਾ ਵੀ ਇੱਕ ਧਾਰਮਿਕ ਕੈਸਟ ਕਰਨੀ ਹੈ ਔਰ ਬਚਨ ਬੇਦਿਲ ਸਾਹਿਬ ਦਾ ਮੈਟਰ ਹੋਊਗਾ। ਅਤੇ ਜੋ ਹੁਣ ਦੋ ਗੀਤ ਮੈਂ ਤਿਆਰ ਕਰ ਰਿਹਾ, ਤੀਸਰਾ ਗੀਤ ਬਚਨ ਬੇਦਿਲ ਸਾਹਿਬ ਦਾ ਹੀ ਹੋਊਗਾ।
ਤੋ ਇਦਾਂ ਦਾ ਕੋਈ ਹੋਰ ਗੀਤਕਾਰ ਜਿਹਦੇ ਨਾਲ ਕੰਮ ਕਰਨ ਦੀ ਤਮੰਨਾ ਹੋਵੇ, ਗੀਤਕਾਰ ਦੇ ਨਾਲ, ਜਿੱਦਾਂ ਬਚਨ ਬੇਦਿਲ ਸਾਹਿਬ ਨਾਲ ਕੰਮ ਕੀਤਾ, ਹੋਰ ਕਿਸੇ ਗੀਤਕਾਰ ਨਾਲ ਕੰਮ ਕਰਨ ਦੀ ਤਮੰਨਾ?
ਗੀਤਕਾਰ ਤਾਂ ਬਹੁਤ ਆਉਂਦੇ ਨੇ ਪਰ ਐਕਚੁਅਲੀ ਪਰਫੈਕਟ ਨਹੀਂ ਨਾ ਮਿਲਦੇ। ਜੇ ਵਧੀਆ ਲਿਖਦੇ ਆ ਤਾਂ ਨੇਚਰ ਨਹੀਂ ਵਧੀਆ, ਜੇ ਨੇਚਰ ਵਧੀਆ ਤਾਂ ਵਧੀਆ ਨਹੀਂ ਲਿਖਦੇ। ਜਿਹੜੇ ਬਚਨ ਬੇਦਿਲ ਸਾਹਿਬ ਆ ਉਹ ਤਾਂ ਮਤਲਬ ਸਿੰਗਰ ਨੂੰ ਇੱਕ ਪੁੱਤਾਂ ਵਾਂਗੂ ਪਾਲਦੇ ਆ। ਉਹ ਬੂਟੇ ਨੂੰ ਮਤਲਬ ਇੱਕ ਤਰ੍ਹਾਂ ਦਾ ਐਸਾ ਤਿਆਰ ਕਰਦੇ ਆ, ਪਹਿਲਾਂ ਉਹਨੂੰ ਪਾਣੀ ਦਿੰਦੇ ਆ, ਹੌਲੀ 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 ਪਾਣੀ ਦੇ ਕੇ ਹਰਾ ਕਰਦੇ ਆ, ਖੜ੍ਹਾ ਕਰਦੇ ਆ। ਪਹਿਲਾਂ ਉਹਨੂੰ ਕੱਲੀ ਕੱਲੀ ਨੋਟ ਦੱਸਦੇ ਸਿਖਾਉਂਦੇ ਆ। ਜਿਹੜੇ ਆਮ ਬਾਕੀ ਜਿਹੜੇ ਰਾਈਟਰ ਹੈ ਉਹ ਬਸ ਗੀਤ ਦਿੱਤਾ, ਸਾਰਾ ਕੁਛ ਹੋਇਆ, ਗੀਤ ਆ ਗਿਆ ਮਾਰਕੀਟ, ਤੂੰ ਆਪਦੇ ਘਰੇ, ਤੂੰ ਆਪਦੇ ਘਰੇ। ਇਹਨਾਂ ਨੇ ਦੁੱਖ ਸੁੱਖ ਵੀ ਪੁੱਛਣਾ, ਸਵੇਰੇ ਸ਼ਾਮ ਵੀ ਹਾਂ ਕੀ ਹਾਲ ਆ, ਕੋਈ ਹੋਰ ਕੋਈ ਮੰਗੀ ਕੋਈ ਤੰਗੀ ਸ਼ੰਗੀ ਹੈਗੀ ਹੈ ਦੱਸ ਦੇ ਯਾਰ, ਕੋਈ ਗੱਲ ਨਹੀਂ, ਹੈ ਨਾ। ਜਦੋਂ ਕਦੇ ਮਾੜੇ ਟਾਈਮਾਂ ਜਦੋਂ ਮੈਂ ਗਿਆ ਉਦੋਂ ਬਹੁਤ ਮਾੜਾ ਦੌਰ ਸੀ ਮੇਰੇ 'ਤੇ ਆਪਦੇ 'ਤੇ, ਅਤੇ ਤੁਸੀਂ ਯਕੀਨ ਨਹੀਂ ਮੰਨਣਾ ਮੈਨੂੰ ਉੱਥੋਂ ਕਿਰਾਇਆ ਦੇ ਕੇ ਆਪ ਭੇਜਦੇ ਭੇਜਦੇ ਰਿਹਾ ਸੰਗਰੂਰ ਤੋਂ ਵੀ ਤੇਰੇ ਕੋਲ ਹੈ ਨਹੀਂ ਯਾਰ, ਤੈਨੂੰ ਮੈਥੋਂ ਲੈ ਜਾ, ਕੋਈ ਨਹੀਂ ਯਾਰ। ਜਦੋਂ ਜਦੋਂ ਰਿਕਾਰਡਿੰਗ ਹੁੰਦੀ ਤੁਸੀਂ ਯਕੀਨ ਨਹੀਂ ਮੰਨਣਾ ਮੇਰੀ ਆਪ ਮਾਲਿਸ਼ ਕਰਦੇ ਰਹੇ ਆ ਗਲੇ ਦੀ, ਵੀ ਮੇਰਾ ਜਿਹੜਾ ਕਲਾਕਾਰ ਆ ਸਟੂਡੀਓ 'ਚ ਜਾਵੇ ਅਤੇ ਐਂ ਨਿਕਲੇ ਜਾ ਕੇ ਹਜ਼ਾਰਾਂ ਦੇ ਵਿੱਚ ਦੀ ਵੀ ਜਾਂਦਾ ਯਾਰ। ਮਤਲਬ ਕਲਾਕਾਰ ਨੂੰ ਇੰਨਾ ਮਤਲਬ ਉਹ ਆਪਦੇ ਐਂ ਦਿਲ ਦੇ ਕਰੀਬ ਕਰ ਲੈਂਦੇ ਆ, ਨੇੜੇ ਕਰ ਲੈਂਦੇ ਆ ਨਾ। ਚਲੋ ਜੋ ਉਹਨਾਂ ਤੋਂ ਵੱਖ ਹੋਇਆ ਉਹਨਾਂ ਬਾਰੇ ਨਹੀਂ ਮੈਂ ਕੁਛ ਕਹਿ ਸਕਦਾ, ਪਰ ਮੈਨੂੰ ਤਾਂ ਇਹੀ ਲੱਗਦਾ ਕਿ ਮੈਂ ਦੁਬਾਰੇ ਜੇ ਕੰਮ ਕਰੂੰਗਾ ਤਾਂ ਦੁਬਾਰੇ ਹਿੱਟ ਮੈਂ ਬਚਨ ਬੇਦਿਲ ਸਾਹਿਬ ਕਰਕੇ ਹੋਊ।
ਤੁਹਾਨੂੰ ਲੱਗਦਾ ਫਿਰ ਬਚਨ ਬੇਦਿਲ ਸਾਹਿਬ ਦਾ ਹੋਰ ਗੀਤ ਵਿਛੋੜੇ ਨੂੰ ਤੋੜ ਸਕਦਾ, ਵਿਛੋੜੇ ਦੇ ਰਿਕਾਰਡ ਨੂੰ ਤੋੜ ਸਕਦਾ?
ਹਾਂ, ਮੈਂ ਗਾ ਦੇਣਾ ਗੀਤ, ਇੱਕ ਗੀਤ ਹੈ ਮਾਂ 'ਤੇ, ਤੁਹਾਨੂੰ ਮੈਂ ਸਥਾਈ ਸੁਣਾਉਣਾ ਉਹਦੀ। ਗੀਤ ਆ ਮਾਂ ਦਾ, ਮੇਰੀ ਤਮੰਨਾ ਹੋ ਗਾਉਣ ਦੀ ਗੀਤ। ਹਾਏ ਸਾਰੇ ਜੱਗ ਨਾਲੋਂ ਵੱਡਾ ਨਾ ਮੰਮੇ ਕੰਨਾ ਮਾਂ, ਹਾਏ ਸਾਰੇ ਜੱਗ ਨਾਲੋਂ ਵੱਡਾ ਨਾ ਮੰਮੇ ਕੰਨਾ ਮਾਂ, ਮੇਰੀ ਮਾਂ ਦੀਆਂ ਅਮਾਨਤਾਂ ਏ ਆਉਂਦੇ ਜਾਂਦੇ ਸਾਹ, ਸਾਰੇ ਜੱਗ ਨਾਲੋਂ ਵੱਡਾ ਨਾ ਮੰਮੇ ਕੰਨਾ ਮਾਂ।
ਬੜਾ ਦਿਲ 'ਚ ਵੱਜਣ ਵਾਲਾ ਗੀਤ ਆ, ਦਿਲ 'ਚ ਵੱਜਣ ਵਾਲੇ ਬੋਲ ਨੇ। ਸੋ ਇਦਾਂ ਦਾ ਮੈਟਰ ਲੱਭਣ ਦੇ ਲਈ, ਚੰਗਾ ਮੈਟਰ ਲੱਭਣ ਦੇ ਲਈ ਕਿੰਨਾ ਕੁ ਟਾਈਮ ਲੱਗ ਜਾਂਦਾ?
ਹਾਂ, ਮੇਰੀ ਤਮੰਨਾ ਵੀ ਇਹ ਗੀਤ ਜਿਸ ਤਰ੍ਹਾਂ ਮਾਣਕ ਸਾਹਿਬ ਦਾ ਸੀ ਮਾਂ ਹੁੰਦੀ ਹੈ ਮਾਂ ਉਹ ਦੁਨੀਆ ਵਾਲਿਓ, ਮੈਂ ਇਹ ਗੀਤ ਨੂੰ ਉਹ ਬਣਾਉਣਾ ਚਾਹੁੰਦਾ, ਮੇਰੀ ਤਮੰਨਾ ਦਿਲੀ ਹੈ, ਪ੍ਰਮਾਤਮਾ ਕਰੂ ਪੂਰੀ, ਕੋਈ ਨਹੀਂ।
ਅਸੀਂ ਵੀ ਦੁਆ ਕਰਦੇ ਹਾਂ ਸਾਡੀ ਟੀਮ ਵੀ ਕਿ ਇਹ ਗੀਤ ਜਿਹੜਾ ਹੈ ਬੁਲੰਦੀਆਂ ਛੂਏ।
ਇਹ ਕੰਪੋਜੀਸ਼ਨ ਬਣਾਈ ਨੂੰ ਅੱਠ ਸਾਲ ਹੋ ਗਏ ਉਹਦੀ। ਉਹ ਇਹ ਜਦੋਂ ਅਸੀਂ ਪਹਿਲਾਂ ਪਹਿਲਾਂ ਮੈਟਰ ਤਿਆਰ ਕਰਦੇ ਸੀ, ਇਹ ਵੀ ਸੀ ਗੀਤ ਉਹਨਾਂ ਵਿੱਚ ਸੀ ਗੀਤ ਇਹ, ਵੀ ਕਿਸੇ ਕਾਰਨ ਕਰਕੇ ਨਹੀਂ ਪਾਇਆ ਵਿੱਚ, ਤੇ ਕਰਨਾ ਗੀਤ ਇਹ।
ਚੰਗੇ ਮੈਟਰ ਦੀ ਗੱਲ ਕੀਤੀ ਹੈ, ਮੈਂ ਪੁੱਛ ਰਿਹਾ ਸੀ ਕਿ ਜਿਹੜਾ ਚੰਗਾ ਮੈਟਰ ਆ ਉਹ ਲੱਭਣ ਦੇ ਲਈ ਕਿੰਨਾ ਕੁ ਟਾਈਮ ਲੱਗ ਜਾਂਦਾ, ਕਿਉਂਕਿ ਚੀਨੇ ਦੀ ਆਵਾਜ਼ ਜਿਹੜੀ ਆ ਚੰਗੇ ਮੈਟਰ ਨੂੰ ਹੀ ਲੱਭਦੀ ਰਹਿੰਦੀ ਆ। ਕਿਉਂਕਿ ਤੁਹਾਡੇ ਗੀਤ ਦੇਖੇ ਅਕਸਰ ਕਿਸੇ ਵਿੱਚ ਕੋਈ ਨਸ਼ੇ ਦੀ ਪ੍ਰਮੋਸ਼ਨ ਨਹੀਂ, ਕੋਈ ਜਾਂ ਨੰਗੇਜ ਦੀ ਪ੍ਰਮੋਸ਼ਨ ਨਹੀਂ, ਨਾ ਕਿਸੇ ਹਥਿਆਰਾਂ ਦੀ ਪ੍ਰਮੋਸ਼ਨ।
ਨੋ ਨਹੀਂ,
ਫਿਰ ਇਦਾਂ ਦੀ ਚੰਗੀ ਗੀਤਕਾਰੀ ਨੂੰ ਲੱਭਣ ਦੇ ਲਈ ਕਿੰਨਾ ਕੁ ਟਾਈਮ ਲੱਗ ਜਾਂਦਾ?
ਟਾਈਮ ਤਾਂ ਦੇਖੋ ਲੱਗਦਾ ਜੀ ਲੱਭਣ ਲਈ। ਹੁਣ ਇੱਕ ਗੀਤ ਮੈਂ ਕੀਤਾ ਮੇਰਾ ਆ ਰਿਹਾ ਹੈਗਾ, ਉਹ ਵੀ ਗੀਤ ਮਤਲਬ ਹਰਜੀਤ ਗੁੱਡੂ ਦਾ ਗਾ, ਅਤੇ ਉਹ ਵੀ ਸੈਡ Song ਹੈਗਾ, ਹੈ ਨਾ। ਕੋਈ ਮਤਲਬ ਮੁੰਡੇ ਅਤੇ ਕੁੜੀ ਦੀ ਗੱਲ ਆ, ਵਿਛੋੜਾ ਪੈ ਗਿਆ, ਟੁੱਟ ਗਿਆ ਉਹਨਾਂ ਦਾ, ਅਤੇ ਉਹ ਕਹਿ ਰਿਹਾ ਵੀ ਕੋਈ ਹੱਕ ਵੀ ਰਹਿ ਗਿਆ, ਤੂੰ ਹੱਕਦਾਰ ਬਦਲ ਗਈ, ਹੈ ਨਾ। ਉਹ ਗੀਤ ਆ ਰਿਹਾ ਜਲਦੀ ਆਪਣਾ ਵਧੀਆ, ਉਹਨੂੰ ਵਧੀਆ ਪ੍ਰਮੋਸ਼ਨ ਕਰਾਂਗੇ, ਉਹਦੀ ਵੀਡੀਓ ਵੀਡੀਓ ਕਰਕੇ ਵਧੀਆ ਲਾਵਾਂਗੇ ਚੈਨਲਾਂ 'ਤੇ।
ਹੋਰ ਆਉਣ ਵਾਲੇ ਪ੍ਰੋਜੈਕਟ ਹੋਰ ਕਿਹੜੇ ਕਿਹੜੇ ਨੇ ਤੇ ਅ, ਕਿਹੜੀ ਕਲਾਕਾਰਾਂ ਨਾਲ ਜਿਹੜੇ ਤੁਸੀਂ ਪ੍ਰੋਜੈਕਟ ਆਉਣ ਵਾਲੇ ਕਰ ਰਹੇ ਹੋ?
ਹਾਂ, ਹੁਣ ਤਾਂ ਫਿਰ ਮੈਡਮ ਆਪਣੇ ਮਨਜੀਤ ਮਣੀ ਜੀ, ਇਹਨਾਂ ਨਾਲ ਹੀ ਮੈਂ ਡਿਊਟ ਮਤਲਬ ਗਾਊਂਗਾ। ਪਹਿਲਾਂ ਤਾਂ ਹੋਰ ਕੁੜੀਆਂ ਨਾਲ ਬਹੁਤ ਨਾ ਗਾਇਆ ਸਾਰਿਆਂ ਨਾਲ ਨਾ, ਹੁਣ ਮੈਂ ਇਹਨਾਂ ਨਾਲ ਹੀ ਗਾਊਂਗਾ ਡਿਊਟ। ਅਤੇ ਨੈਕਸਟ ਡਿਊਟ ਜਿਹੜੇ ਆ ਰਹੇ ਆ ਇਹਨਾਂ ਨਾਲ ਹੀ ਆ ਰਹੇ ਆ। ਹੁਣ ਸਾਡੀਆਂ ਇਸ ਤੋਂ ਬਾਅਦ ਬੋਲੀਆਂ ਆ ਰਹੀਆਂ ਅਤੇ ਪੰਜਾਬੀ ਮਤਲਬ ਦਦਾ ਦਦਾਰ ਸੰਧੂ ਟਾਈਪ ਬੋਲੀਆਂ ਸੀ ਨਾ ਪੁਰਾਣੀਆਂ ਉਹਨਾਂ ਦੀਆਂ, ਉਹ ਬੋਲੀਆਂ ਕਰ ਰਹੇ ਆ, ਬਿਲਕੁਲ ਠੇਠ ਪੰਜਾਬੀ ਜਿਹੜੀਆਂ ਆਪਣੀ ਆਮ ਗਿੱਧਿਆਂ 'ਚ, ਮਤਲਬ ਉਹਨੂੰ ਬੀਟ ਬਣਾਉਣਾ, ਬੀਟ ਬਣਾ ਕੇ ਵੀ ਹਰੇਕ ਮਤਲਬ ਡੀਜੇ 'ਤੇ ਵੱਜੇ ਉਹ ਬੋਲੀਆਂ, ਹਰੇਕ ਡੀਜੇ 'ਤੇ ਵੱਜਣ, ਇਹੋ ਜਿਹੀਆਂ ਬੋਲੀਆਂ ਕਰਨੀਆਂ ਵੀ ਜਿਹੜੀਆਂ ਬਾਕਮਾਲੀ ਕਰਨੀਆਂ।
ਸੋ ਦੋਸਤੋ, ਇੱਥੇ ਇੱਕ ਗੱਲ ਹੋਰ ਮੈਂ ਦੱਸਣੀ ਚਾਹੂੰਗਾ ਕਿ ਬਾਈ ਨੇ ਮਨਜੀਤ ਮਨੀ ਜੀ ਦਾ ਨਾਮ ਲਿਆ। ਮਨਜੀਤ ਮਨੀ ਜੀ ਵੀ ਅੱਜ ਸਾਡੇ ਨਾਲ ਬਣੇ ਹੋਏ ਨੇ। ਸੋ ਮੈਂ ਚਾਹੂੰਗਾ ਮਨਜੀਤ ਮਨੀ, ਤੁਸੀਂ ਸਾਨੂੰ ਜੁਆਇਨ ਕਰੋ ਜੀ ਆ ਕੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਤੋਂ ਪਹਿਲਾਂ ਮੈਂ ਬਹੁਤ ਕੁੜੀਆਂ ਨਾਲ ਗਾਇਆ ਅਤੇ ਹੁਣ ਅਸੀਂ ਮਤਲਬ ਮਨਜੀਤ ਮਣੀ ਜੀ ਨੂੰ, ਇਹਨਾਂ ਨੂੰ ਅਸੀਂ ਤਿਆਰ ਕਰ ਰਹੇ ਨੇ ਅਤੇ ਇਹਨਾਂ ਨੂੰ ਇਹਨਾਂ ਦੀ ਸਟਾਰਟਿੰਗ ਹੀ ਹੈ ਜੇ ਬੇਸਿਕਲੀ, ਅਤੇ ਤਿੰਨ ਚਾਰ ਮਹੀਨੇ ਹੋਏ ਇਹਨਾਂ ਨੂੰ ਅਜੇ, ਮਤਲਬ ਮੈਂ ਸਿਖਾ ਰਿਹਾ ਇਹਨਾਂ ਨੂੰ, ਆਪਦੇ ਕੋਲੇ ਰੱਖ ਕੇ ਸਿਖਾ ਰਿਹਾ ਇਹਨਾਂ ਨੂੰ, ਅਤੇ ਤੁਹਾਡੇ ਨਾਲ ਇਹ ਗੀਤ ਸ਼ੇਅਰ ਕਰਾਂਗੇ। ਅਤੇ ਬਈ ਬਈ ਗੀਤ ਦੀ ਡਿਮਾਂਡ ਸੀ ਵੀਰਾਂ ਦੀ ਅਤੇ ਆਪਣੇ ਤੁਹਾਡੀ ਵੀ ਗਰੇਵਾਲ ਸਾਹਿਬ, ਅਤੇ ਸੁਣਾ ਦਿੰਦੇ ਹਾਂ। ਸੁਣਾਓ ਜੀ।
ਹੋ ਗਈ ਆ ਬੱਸ ਲੇਟ ਵੀ, ਹੋ ਗਈ ਆ ਬੱਸ ਲੇਟ ਵੀ, ਮੈਨੂੰ ਐ ਕਾਲ ਬਈ ਬਈ, ਕਾਲਜ ਨੂੰ ਲੈ ਚੱਲ ਮੁੰਡਿਆ ਮੈਨੂੰ ਤੂੰ ਨਾਲ ਬਈ ਬਈ, ਹੋ ਗਈ ਆ ਬੱਸ ਲੇਟ ਵੀ।
ਹੂੰ ਹੋ ਤੇਰੇ ਲਈ ਬੁਲਟ ਲਿਆ ਮੈਂ, ਤੇਰੇ ਲਈ ਬੁਲਟ ਲਿਆ ਮੈਂ ਐਸੇ ਹੀ ਸਾਲ ਬਈ ਬਈ, ਬਹਿ ਜਾ ਤੂੰ ਛਾਲ ਮਾਰ ਕੇ ਮਿੱਤਰਾਂ ਦੇ ਨਾਲ ਬਈ ਬਈ, ਤੇਰੇ ਲਈ ਬੁਲਟ ਲਿਆ ਮੈਂ।
ਵਾਹ ਜੀ ਵਾਹ। ਜਿੱਦਾਂ ਤੁਹਾਡੀ ਪਹਿਲਾਂ ਸੁਦੇਸ਼ ਕੁਮਾਰੀ ਨਾਲ ਤੁਹਾਡੀ ਜੋੜੀ ਨੇ ਕਮਾਲ ਕੀਤਾ, ਅਸੀਂ ਦੁਆ ਕਰਦੇ ਹਾਂ ਕਿ ਹੁਣ ਤੁਹਾਡੀ ਜੋੜੀ ਉਦਾਂ ਹੀ ਕਮਾਲ ਕਰੇ। ਸੋ ਬਾਈ ਜੀ, ਅ, ਗਾਇ- ਗਾਇਕੀ ਸਫ਼ਰ ਦੇ ਵਿੱਚ ਤੁਹਾਡਾ ਹੁਣ ਤੱਕ ਸਹਿਯੋਗ ਕਿਹਦਾ ਰਿਹਾ? ਕਿਉਂਕਿ ਬੜੇ ਹੁਣ ਉਤਰਾਅ ਚੜ੍ਹਾਅ ਬੜੇ ਆਏ ਤੁਹਾਡੀ ਲਾਈਫ ਦੇ ਵਿੱਚ, ਹਨਾ? ਜਿੱਦਾਂ ਤੁਸੀਂ ਕਿਹਾ ਕਿ ਇਦਾਂ ਦਾ ਟਾਈਮ ਵੀ ਸੀ ਜਦੋਂ ਬਚਨ ਬੇਦਲ ਸਾਹਿਬ ਮੈਨੂੰ ਜਿਹੜੇ ਆ ਪੈਸੇ ਦੇ ਕੇ, ਕਿਰਾਇਆ ਦੇ ਕੇ ਭੇਜਦੇ ਹੁੰਦੇ ਸੀ।
ਬਿਲਕੁਲ ਜੀ, ਬਿਲਕੁਲ।
ਸੋ ਇਦਾਂ ਦਾ ਇਨਸਾਨ ਜ਼ਰੂਰ ਹੁੰਦਾ ਆਪਣੀ ਲਾਈਫ ਦੇ ਵਿੱਚ ਕਿ ਜਿਹਦਾ ਸਹਿਯੋਗ ਆਪਣੇ ਨਾਲ ਹੁੰਦਾ। ਸੋ ਇਦਾਂ ਦਾ ਕੋਈ ਬੰਦਾ?
ਹਾਂਜੀ, ਬਾਈ ਗੁਰਨੈਬ ਸਿੰਘ ਬਰਾੜ ਪਿੰਡ ਜੀਦੇ ਤੋਂ ਨੰਬਰਦਾਰ ਸਾਹਿਬ, ਉਹਨਾਂ ਦਾ ਮੈਨੂੰ ਬਹੁਤ ਸਹਿਯੋਗ ਹੈ। ਉਹਨਾਂ ਨਾਲ ਮੈਂ ਦਸ ਦਸ ਕੁ ਸਾਲਾਂ ਦਾ, ਅੱਠ ਸੱਤ ਸਾਲਾਂ ਸਾਲ ਤੋਂ ਤੋਂ ਜੁੜਿਆ ਜੁੜਿਆ ਹੋਇਆ ਅਤੇ ਸਾਡੇ ਭਰਾਵਾਂ ਦੇ ਭਰਾ ਉਹ ਜਿੱਥੇ ਖੜ੍ਹ ਜਾਂਦੇ ਆ ਵੀ ਸਾਡਾ ਮਤਲਬ ਇੰਨਾ ਮੋਹ ਪ੍ਰੇਮ ਹੈ ਵੀ ਅਸੀਂ ਫੈਮਿਲੀ ਤੌਰ 'ਤੇ ਵਰਤਦੇ ਹਾਂ ਇੱਕ ਦੂਜੇ ਨਾਲ। ਬੜਾ ਸਹਿਯੋਗ ਉਹਨਾਂ ਦਾ। ਕੈਨੇਡਾ ਜਾਣ ਦੇ ਵਿੱਚ ਬਹੁਤ ਸਹਿਯੋਗ ਉਹਨਾਂ ਦਾ, ਹੈ ਨਾ। ਮੈਂ ਜਦੋਂ ਕੈਨੇਡਾ ਗਿਆ ਉਦੋਂ ਮੇਰੀ ਬਹੁਤ ਹੈਲਪ ਕੀਤੀ ਉਹਨਾਂ ਨੇ। ਹੋਰ ਬੇਸਿਕਲੀ ਜਦੋਂ ਕਿਤੇ ਕੋਈ ਲੋੜ ਹੁੰਦੀ ਹੈ, ਹੈ ਨਾ ਮੈਨੂੰ, ਤਾਂ ਮੈਂ ਉਹਨਾਂ ਕੋਲ ਜਾਂਦਾ, ਦਿਨ ਜਾਵਾਂ ਰਾਤ ਜਾਵਾਂ ਜਦੋਂ ਜਾਵਾਂ, ਹੁਣ ਮੇਰੇ ਲਈ ਦਰਵਾਜ਼ੇ ਖੁੱਲ੍ਹੇ ਉਹਨਾਂ ਦੇ। ਬਾਕੀ ਬਠਿੰਡੇ ਦੇ ਸਾਰੇ ਕਲਾਕਾਰ ਜਾਂਦੇ ਆ, ਪਰ ਮੇਰੇ ਲਈ ਸਦਾ ਲਈ ਦਰਵਾਜ਼ੇ ਖੁੱਲ੍ਹੇ ਉਹਨਾਂ ਦੇ। ਉਹਨਾਂ ਦਾ ਬੜਾ ਸਹਿਯੋਗ ਆ। ਔਰ ਇੱਕ ਮੇਰੇ ਵੱਡੇ ਭਾਈ ਸਾਹਿਬ, ਉਹ ਆ ਸਾਡੇ ਮਤਲਬ ਪਹਿਲਾਂ ਗਾਉਂਦੇ ਹੁੰਦੇ ਸੀ ਘਰ 'ਚ, ਅੱਜ ਕੱਲ੍ਹ ਕਮਿਸ਼ਨਰ ਨੇ ਬਠਿੰਡੇ, ਸੇਲ ਟੈਕਸ ਐਂਡ ਐਕਸਾਈਜ਼ 'ਚ, ਅਤੇ ਉਹ ਪਹਿਲਾਂ ਗਾਉਂਦੇ ਹੁੰਦੇ ਸੀ ਅਤੇ ਉਹਨਾਂ ਨੂੰ ਦੇਖ ਕੇ ਫਿਰ ਮੈਂ ਗਾਉਣ ਲੱਗ ਗਿਆ, ਮੈਂ ਇੱਧਰ ਆ ਗਿਆ ਅਤੇ ਉਹਨਾਂ ਨੇ ਵੀ ਮੈਨੂੰ ਮਤਲਬ ਕਾਫੀ ਸਪੋਰਟ ਕੀਤੀ ਉਹਨਾਂ ਨੇ ਵੀ।
ਸੋ ਆਉਣ ਵਾਲੇ ਪ੍ਰੋਜੈਕਟ ਤੁਸੀਂ ਦੱਸਿਆ, ਕਦੋਂ ਤੱਕ ਅਸੀਂ ਦੁਬਾਰੇ ਸ਼ਮਸ਼ੇਰ ਚੀਨੇ ਨੂੰ ਜਿਹੜਾ ਆ ਟੀਵੀ ਸਕਰੀਨ ਦੇ ਉੱਪਰ ਦੇਖ ਪਾਵਾਂਗੇ?
ਪਰਮਾਤਮਾ ਕਰੇ ਸੁੱਖ, ਬਸ ਮਹੀਨਾ ਕੁ ਠਹਿਰ ਜਾਓ।
ਜੀ ਜੀ ਜੀ
ਮਹੀਨੇ ਕੁ ਬਾਅਦ ਆਪਾਂ ਦੋ ਟਰੱਕ ਛੱਡ ਦਿੰਦੇ ਹਾਂ, ਉਸ ਤੋਂ ਬਾਅਦ ਬੋਲੀਆਂ ਆ ਰਹੀਆਂ ਸਾਡੀਆਂ ਦੋਨਾਂ ਦੀਆਂ ਅਤੇ ਬੀਟ Song ਆ ਰਿਹਾ, ਮਤਲਬ ਵੀ ਬੋਲੀਆਂ ਕਰਾਂਗੇ ਅਤੇ ਬਸ ਮਹੀਨੇ ਕੁ ਦੇ ਵਿੱਚ ਕਰ ਦੇਣਾ ਕੰਮ, ਫਿਰ ਦੁਬਾਰੇ ਆਵਾਂਗੇ ਤੁਹਾਡੇ ਕੋਲੇ।
ਜੀ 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 ਜੀ। ਸੋ ਬਾਈ ਦਿਲ ਨਹੀਂ ਕਰਦਾ ਤੁਹਾਡੇ ਨਾਲ ਜਾਣ ਨੂੰ, ਹੋਣਾ ਜੀ ਕਰਦਾ ਕਿ ਬੈਠੇ ਰਹੀਏ, ਤੁਹਾਡੇ ਤੋਂ ਗੀਤ ਸੁਣਦੇ ਰਹੀਏ ਤੇ ਗੱਲਾਂ ਬਾਤਾਂ ਕਰਦੇ ਰਹੀਏ, ਪਰ ਸਮਾਂ ਜਿਹੜਾ ਇਜਾਜ਼ਤ ਨਹੀਂ ਦਿੰਦਾ।
ਬਿਲਕੁਲ।
ਸੋ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਬਈ ਦਰਸ਼ਕਾਂ ਨੂੰ ਵੈਸੇ ਤਾਂ ਮੈਂ ਦੇਣ ਵਾਲਾ ਐਡਾ ਵੱਡਾ ਕੋਈ ਸਿੰਗਰ ਨਹੀਂ, ਮੈਂ ਤਾਂ ਇਹੀ ਕਹੂੰਗਾ ਨਵੀਂ ਜਨਰੇਸ਼ਨ ਨੂੰ ਖਾਸ ਕਰਕੇ ਵੀ ਵੀਰੇ ਯਾਰ ਚੰਗਾ ਸੁਣੋ, ਹੈ ਨਾ, ਵਧੀਆ ਸੁਣੋ, ਵਧੀਆ ਗੀਤ ਸੁਣੋ, ਵਧੀਆ ਪਰਿਵਾਰਕ ਗੀਤ ਸੁਣੋ ਅਤੇ ਵਧੀਆ ਸੰਗੀਤ ਸੁਣੋ। ਬਸ ਮੇਰੀ ਇਹ ਮੇਰਾ ਤਾਂ ਇਹੀ ਸੁਨੇਹਾ ਭਰਾਵੋ ਵੀ ਵਧੀਆ ਸੁਣੋ ਕਲਾਕਾਰਾਂ ਨੂੰ, ਜਿਹਦੇ ਕੋਈ ਕੋਲੇ ਕੋਈ ਦਮ ਹੈ, ਜਿਹਦੇ ਪੱਲੇ ਆ ਕੁਛ, ਉਹਨੂੰ ਉਹਦੀ ਸਪੋਰਟ ਕਰੋ। ਐਵੇਂ ਯਾਰ ਜਿਹੜੇ ਅੱਜ ਕੱਲ੍ਹ ਚੱਲਿਆ ਹੋਇਆ ਸੋਸ਼ਲ ਮੀਡੀਆ 'ਤੇ ਹੈ ਨਾ ਵੀ ਆਹ ਕਰਤਾ ਉਹ ਕਰਤਾ, ਅੱਛੇ ਫਨਕਾਰ ਬਹੁਤ ਬੈਠੇ ਨੇ, ਆ ਕੇ ਵੀ ਬੈਠੇ ਹੋਏ ਨੇ, ਉਹਨਾਂ ਨੂੰ ਸ਼ੇਅਰ ਕਰੋ ਦੁਬਾਰੇ। ਜਿਹੜੇ ਵਿਚਾਰੇ YouTube 'ਤੇ ਪਏ ਪਏ ਹੋਏ ਨੇ, ਉਹਨਾਂ ਦਾ ਗੈਪ ਗੈਪ ਪੈ ਗਿਆ ਕਾਫੀ, ਉਹਨਾਂ ਨੂੰ ਸ਼ੇਅਰ ਕਰੋ, ਉਹਨਾਂ ਨੂੰ ਦੁਬਾਰੇ ਲਿਆਓ ਵਿਚਾਰਿਆਂ ਨੂੰ ਮਾਰਕੀਟ ਦੇ ਵਿੱਚ। ਇਹੀ ਮੈਂ ਤਾਂ ਕਹਿਣਾ ਚਾਹੁੰਦਾ।
ਸਾਡੀ ਪੂਰੀ radio masti bathinda ਦੀ ਟੀਮ ਇਹ ਦੁਆ ਕਰਦੀ ਹੈ ਕਿ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ। ਜਿੱਦਾਂ ਪਹਿਲਾਂ ਵਾਲੇ ਗੀਤਾਂ ਨੇ ਤੁਹਾਡੀ ਜਿਹੜੀਆਂ ਬੜੀ ਮਕਬੂਲੀਅਤ ਹਾਸਲ ਕੀਤੀ ਹੈ ਵੀ ਗੀਤ ਆਉਣ ਵਾਲੇ ਗੀਤ ਵੀ ਜਿਹੜੇ ਤੁਹਾਡੇ ਪ੍ਰੋਜੈਕਟ ਆ ਉੱਦਾਂ ਹੀ ਮਕਬੂਲੀਅਤ ਹਾਸਲ ਕਰਨ। ਸੋ ਆਪਣੇ ਟਾਈਮ ਦੇ ਵਿੱਚੋਂ ਟਾਈਮ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ।
Thank you, thank you Grewal Sahib, thank you.
ਸੋ ਦੋਸਤੋ, ਇਹ ਸੀ ਬਾਈ shamsher cheena. ਜੇ ਤੁਸੀਂ ਬਾਈ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤਾਂ ਬਾਈ ਦਾ ਨੰਬਰ ਜਿਹੜਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਲੈ ਸਕਦੇ ਹੋ, ਤੇ ਜੇ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਮਨਪਸੰਦ ਕਲਾਕਾਰ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ ਤਾਂ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ, ਜਾਂ ਫਿਰ ਕਮੈਂਟ ਬਾਕਸ ਦੇ ਵਿੱਚ ਉਸ ਫਨਕਾਰ ਦਾ, ਉਸ ਕਲਾਕਾਰ ਦਾ ਸਾਨੂੰ ਨਾਮ ਦੱਸ ਸਕਦੇ ਹੋ, ਅਸੀਂ ਜ਼ਰੂਰ ਪਹੁੰਚ ਕਰਾਂਗੇ ਤੁਹਾਡੇ ਮਨਪਸੰਦ ਕਲਾਕਾਰ ਤੱਕ। ਸੋ ਸਾਨੂੰ ਜ਼ਰੂਰ ਦੱਸਿਓ ਜੀ ਕਿ ਸਾਡਾ ਅੱਜ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਿਆ। ਸੋ ਬੜੀ ਜਲਦੀ ਮਿਲਦੇ ਹਾਂ ਇੱਕ ਹੋਰ ਉੱਭਰਦੇ ਹੋਏ ਫਨਕਾਰ ਦੇ ਨਾਲ, ਉਦੋਂ ਤੱਕ ਆਪਣੇ ਦੋਸਤ Jass Grewal ਨੂੰ ਦਿਓ ਇਜਾਜ਼ਤ। ਧੰਨਵਾਦ।